ਉਹ ਭਰਜਾਈ, ਕਿੱਧਰ ਤੁਰੀ ਫਿਰਦੀ ਐ?
ਤਕਦੀਰ, ਤੈਨੂੰ ਪਤਾ ਤਾਂ ਹੈਗਾ ਆਪਾਂ ਨੇ ਨਵਾਂ ਘਰ ਪਾਇਆਗਾ, ਬੜਿਆ ਬਿਜਲੀ ਦਾ ਸਮਾਨ ਲੈਣਾ। ਮੈਂ ਤਾਂ ਸਾਰਾ ਬਾਜ਼ਾਰ ਘੁੰਮੀ ਆਈ, ਕਿਤੋਂ ਸਸਤਾ ਮਿਲਦਾ ਹੀ ਨਹੀਂ, ਇੰਨਾ ਮਹਿੰਗਾ ਹੈ।
ਆਹ ਦੇਖ Delhi Electric ਸਟੋਰ ਵਾਲੇ, ਇਹ ਤਾਂ ਬਾਜ਼ਾਰ ਨਾਲੋਂ ਅੱਧੇ ਰੇਟ ਦਾ ਫਰਕ ਪਾ ਦੇਣਗੇ।
ਅੱਛਾ, ਫਿਰ ਮੈਨੂੰ ਤਾਂ ਦਵਾ ਕੇ ਲਿਆ, ਮੈਂ ਤਾਂ ਉਹੀ ਬਾਜ਼ਾਰ 'ਚ ਘੁੰਮੀ ਜਾਂਦੀ ਸੀ। ਫਿਰ ਸਾਰਾ ਸਮਾਨ ਮਿਲ ਜੂ ਤਕਦੀਰ ਇੱਥੋਂ?
ਹੋਰ, ਘਰ ਦਾ ਕੋਈ ਮਰਜ਼ੀ ਸਮਾਨ ਲੈ ਲਾ। ਉਹ ਬਈ, ਆ ਮੇਰੀ ਭਰਜਾਈ ਨੇ ਬਿਜਲੀ ਦਾ ਸਮਾਨ ਲੈਣਾ ਹੈ।
ਬਿਲਕੁਲ ਜੀ, ਸਾਰਾ ਸਮਾਨ ਮਿਲ ਜੂਗਾ ਵੀਰ ਜੀ। ਜਿੰਨਾ ਵੀ ਫਿਟਿੰਗ ਦਾ ਸਮਾਨ ਹੁੰਦਾ, ਸਾਰਾ ਤੁਹਾਨੂੰ ਅਸੀਂ ਹੋਲਸੇਲ ਰੇਟਾਂ ਤੇ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ ਜੀ।
ਬਾਈ ਜੀ, ਬਿਜਲੀ ਦੀ ਫਿਟਿੰਗ ਦਾ ਤੁਹਾਡੇ ਕੋਲ ਕੀ ਕੀ ਸਮਾਨ ਮਿਲ ਸਕਦਾ ਹੈ?
ਭੈਣ ਜੀ, ਆਪਣੇ ਕੋਲ ਬਿਜਲੀ ਦੀ ਫਿਟਿੰਗ ਦਾ ਜੋ ਇੱਕ ਘਰ ਦੇ ਵਿੱਚ ਲੱਗਦਾ ਜੀ, ਜਿਵੇਂ ਆਪਾਂ ਗੱਲ ਕਰੀਏ ਤਾਰਾਂ ਤੋਂ ਲੈ ਕੇ ਲਾਈਟਾਂ, ਹਰ ਚੀਜ਼। ਦੇਖੋ, ਤਾਰਾਂ ਦੇ ਵਿੱਚ ਹੀ ਸਾਡੇ ਕੋਲ ਇੰਨੀਆਂ ਕੰਪਨੀਆਂ ਜੋ ਕਿ ਬੜੀ ਫੇਮਸ ਫੇਮਸ ਕੰਪਨੀਆਂ ਨੇ, ਚਾਹੇ ਉਹ ਆਰ ਆਰ ਹੋਵੇ, ਹੈਵਲ ਹੋਵੇ, ਕੇ ਆਈ ਹੋਵੇ, ਰੇਅਰ ਹੋਵੇ, ਰੇ ਲਾਈਟ ਹੋਵੇ, ਹਰ ਕੰਪਨੀ ਦਾ ਸਮਾਨ, ਚਾਹੇ ਲਾਈਟਸ ਹੋਣ ਡਾਊਨ ਸੀਲਿੰਗ ਦੇ ਵਿੱਚ ਲਗਾਉਣ ਵਾਲੀ ਓਰੀਐਂਟ ਕੰਪਨੀ, ਓਸਰਾਮ ਕੰਪਨੀ, ਕੰਸੀਲਡ ਮਾਤਰ ਪੰਤਾਲੀ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਇਸ ਤਰ੍ਹਾਂ ਜੇ ਗੱਲ ਕਰੀਏ ਸਵਿਚਸ ਦੇ ਵਿੱਚ ਤਾਂ ਵਰਲਡ ਫੇਮਸ ਬ੍ਰਾਂਡ ਸ਼ਨਾਈਡਰ, ਜਿਸ ਦੇ ਵਿੱਚ ਹਰ ਰੇਂਜ ਸਾਡੇ ਕੋਲ ਮਿਲ ਜਾਊਗੀ ਜੀ। ਜੇ ਤੁਸੀਂ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਜਾਣਾ ਚਾਹੁੰਦੇ ਹੋ, ਐਲਮੈਕ ਉੱਨੀ ਸੌ ਇਕਾਹਠ ਦਾ ਪ੍ਰੀਮੀਅਮ ਬ੍ਰਾਂਡ ਹੈ, ਇਹਦੇ ਵਿੱਚ ਹਰ ਕਲਰ ਦੀਆਂ ਹਰ ਹੈਵੀ ਕੁਆਲਿਟੀ ਮਕੈਨਿਜ਼ਮ ਦੀ ਸਵਿਚਸ। ਉਸ ਤੋਂ ਬਾਅਦ ਜੇ ਗੱਲ ਕਰੀਏ ਹੈਵਲ ਕੰਪਨੀ ਦੀ ਸਵਿਚਸ। ਉਸ ਤੋਂ ਬਾਅਦ ਜੇ ਗੱਲ ਕਰੀਏ ਜੀ ਰੇ ਲਾਈਟ ਕੰਪਨੀ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਟੌਪ ਦਾ ਬ੍ਰਾਂਡ ਬਣ ਚੁੱਕਿਆ ਹੈ ਜੀ, ਇਸ ਦੀ ਸਾਰੀ ਸਵਿਚਸ ਦੀ ਰੇਂਜ ਔਰ ਰੀਜ਼ਨ ਫਾਈਨ ਕੰਪਨੀ ਦਾ ਸਾਰਾ ਸਮਾਨ। ਉਸ ਤੋਂ ਇਲਾਵਾ ਆਰਟੀ ਕੰਪਨੀ ਦਾ ਰੀਜ਼ਨੇਬਲ ਰੇਟ ਦੇ ਵਿੱਚ, ਜਿਵੇਂ ਮਾਤਰ ਸੁੱਚ ਦਸ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਸਾਰੇ। ਜਿਵੇਂ ਪੱਖੇ ਦੀ ਗੱਲ ਕਰੀਏ, ਸੁਜਾਤਾ ਪੰਜ ਸਾਲ ਗਾਰੰਟੀ ਦੇ ਵਿੱਚ, ਹੈਵਲ ਕੰਪਨੀ ਦੇ ਪੱਖੇ, ਓਰੀਐਂਟ ਕੰਪਨੀ ਦੇ ਪੱਖੇ, ਗੀਜ਼ਰ, ਹਰ ਕੰਪਨੀ ਦਾ ਗੀਜ਼ਰ, ਜਿਵੇਂ ਪ੍ਰੀਮੀਅਮ ਗੀਜ਼ਰ ਦੇ ਵਿੱਚ ਸੁਜਾਤਾ ਦਾ ਗੀਜ਼ਰ, ਹੈਵਲ ਦਾ ਗੀਜ਼ਰ, ਕਰੰਪਟਨ, ਓਰੀਐਂਟ, ਹਰ ਕੰਪਨੀ ਦਾ ਸਮਾਨ ਮਿਲ ਜਾਂਦਾ ਜੀ।
ਹਾਂਜੀ ਵੀਰੇ, ਜਿਹੜੇ ਆਪਣੇ ਪੇਜ ਨੂੰ ਫੋਲੋ ਕਰਕੇ ਆਉਣਗੇ ਤੇ ਵੀਡੀਓ ਨੂੰ ਲਾਈਕ ਕਰਕੇ ਆਉਣਗੇ, ਉਹਨਾਂ ਲਈ ਕੀ ਬੈਸਟ ਆਫਰ ਹੈਗੀ ਕੋਈ?
ਅਸੀਂ ਵੈਸੇ ਹੀ ਸਾਰੇ ਸਭ ਨੂੰ ਜੀ, ਜੋ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਣਗੇ, ਉਹਨਾਂ ਨੂੰ ਸਭ ਨੂੰ ਹੋਲਸੇਲ ਰੇਟ ਦਾ ਦਵਾਂਗੇ ਦਵਾਂਗੇ। ਜਿਹੜਾ ਸਾਡੇ ਤੋਂ ਪੂਰੀ ਕੋਠੀ ਦਾ ਸਮਾਨ ਲਊਗਾ ਤੇ ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆਊ ਤੇ ਸਾਡਾ ਪੇਜ ਫੋਲੋ ਕਰਕੇ ਆਊ, ਉਹਨੂੰ ਅਸੀਂ ਕੋਈ ਨਾ ਕੋਈ ਸ਼ੋਰਟ ਗਿਫਟ ਜ਼ਰੂਰ ਦੇਵਾਂਗੇ ਜੀ।
ਹਾਂਜੀ, ਇਹ ਸਭ ਲੈਣ ਲਈ ਤੁਹਾਨੂੰ ਆਉਣਾ ਪੈਣਾ ਹੈ ਬਰਨਾਲਾ Delhi Electric ਸਟੋਰ, ਨੇੜੇ ਆਸਥਾ ਕਲੋਨੀ ਤੇ ਬਿਜਲੀ ਘਰ ਹੈ ਜੀ ਨੇੜੇ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।